ਅੱਜ ਉਤੇ ਨਕਰਸਾਦਰਾ ਦਾਰਾ ਤੁਲਵਾਲ ਸਿੰਘ ਦੀ ਹੋਰ ਸੈਪ ਸਿੰਘ ਦੀ ਤੋਤਾ ਸੈਪ ਦੀ ਪ੍ਰਵਾਰ ਇਹ ਇੱਕ ਪਰਿਵਾਰ ਦੇ ਵਿੱਚ ਤੁਹਾਡੀ ਬੇਟੀ ਨੇ ਜਨਮ ਲਿਆ ਕਰਨੂ ਜੀ ਦੀ ਕੋਲ ਕਰਨੂ ਜੀ ਦੀ ਕੋਲ ਔਰ ਇਹਨਾਂ ਦੇ ਤਿੰਨਾਂ ਕੈਂਟਰੀਆਂ ਦੇ ਵਿੱਚ ਹਾਥੀ ਜਿੰਦਿਆ ਮੱਲਾ ਮਾਰੀਆਂ ਨੇ ਇਹਦਾ ਅੱਜ ਮਰਕਰ ਸੰਭਾ ਦੇ ਵਿੱਚ ਪੁੱਜੇ ਪੂਰੀ ਪੰਚਾਇਤ ਸੰਭਾ ਦੇ ਆ ਤਾਂ ਨਹੀਂ ਸਮਝਣੀ ਖੜੀ ਆ ਔਰ ਬੁਲਡੇ ਪੱਧਰ ਤੇ ਇੱਕ ਪਿੰਡ ਦਾ ਲੱਕ ਸੁਭਰਾ ਦਾ ਨਾਂ ਤਾਂ ਪਹਿਲਾਂ ਹੀ ਬਹੁਤ ਵੱਡਾ ਸੀਗਾ ਜਿਵੇਂ ਜੋਤਾ ਸੁਭਰਾ ਆ ਹੋਵੇ ਵੀ ਖਿਦਾਰੀਆਂ ਨੇ ਬੜੀਆਂ ਮੱਲਾਂ ਮਾਰੀਆਂ ਔਰ ਅੱਜ ਸਾਡੀ ਬੇਟੀ ਸੰਤੀ ਪ੍ਰਵਾਰ ਦੇ ਵਿੱਚੋਂ ਜਿਹੜਾ ਵਾ ਇੱਕ ਸੁਭਰਾ ਨਗਰ ਦਾ ਨਾਮ ਹੋਇਆ ਕੀਤਾ ਆ ਕੀ ਜੀ ਖੇਤ ਪਾ ਕੇ ਕਿੰਨਾ ਕੈਂਟਰੀਂ ਖੇੜੀ ਹੋਣਾ ਬੜੀ ਵੱਡੀ ਗੱਲ ਆ ਔਰ ਅਸੀਂ ਇਹ ਪਰਿਵਾਰ ਦਾ ਸਾਡੇ ਦਾ ਧੰਨਵਾਦ ਕਰਦੇ ਕਿ ਜਿੰਨਾਂ ਨੇ ਤੰਗੀ ਚਲੰਗਾ ਤੇੰਗਾ ਉਦੋਂ ਪੱਟਿਆ ਨੀ ਕੀ ਬਾਹਰ ਭੇਜੇ ਨੂੰ ਔਰ ਏਡਾਂ ਦੇ ਵਿੱਚ ਪਾਉਣਾ ਔਰ ਪੂਰੀ ਖਬਰਾਂ ਨਾ ਖਬਰਾਂ ਪੂਰੇ ਧਰਮਤਾਨ ਜ਼ਿਲ੍ਹੇ ਦਾ ਜਾਂ ਪੱਟੀ ਏਰੀਆ ਦਾ ਜਿਹੜਾ ਨਾਂ ਜਿਹੜਾ ਬਾ ਰੋਸ਼ਨੀ ਕਰਨਾ ਸਾਹੀ ਤੈਅ ਕਰ ਲੋ ਇਸ ਫੈਕਟਰੀ ਪ੍ਰਵਾਸ ਦਾ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਧਰਤੀ ਅੱਜ ਕੀ ਕਹਿਣਾ ਤੁਹਾਡਾ ਜੀ ਅੱਜ ਜਿਹੜੇ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋ ਮੈਂ ਸਾਡੇ ਚੌਥਾ ਥੰਮੋ ਸਾਡੇ ਤੇ ਤੇ ਪੱਤਰਕਾਰ ਭਾਈ ਚਰੇ ਦਾ ਮੀਡੀਆ ਭਾਈ ਚਰੇ ਦਾ ਮੈਂ ਧੰਨਵਾਦ ਕਰਦਾ ਨਗਰ ਸਭਰਾ ਇੱਕ ਨਾਮਵਰ ਨਗਰ ਆ ਜਿਹਦੇ ਵਿੱਚ ਸਿਆਸਤਾਂ ਉੱਤੇ ਦੇ ਵਿੱਚ ਬੜੇ ਬੜੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ ਸਾਡੇ ਕਵੀਸ਼ਰ ਸਵਰਗਵਾਸੀ ਕ੍ਰਿਵੀਸ਼ਰ ਜਰਨੈਲ ਸਿੰਘ ਨਾਮਵਰ ਵਿਅਕਤੀ ਯੋਧੇ ਪੈਦਾ ਹੋਏ ਆ ਜਿੱਥੇ ਕਿ ਸਾਡਾ ਸਕੂਲ ਆਈ ਸਕੂਲ ਜਿਹਦਾ ਟਾਈਮ ਨਵਜੋਤ ਸਿੰਘ ਮਾਸਟਰ ਹੈਪੀ ਬਹੁਤ ਸੱਚਾ ਢਾਂਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ ਮੈਂ ਧੰਨਵਾਦ ਕਰਦਾ ਇਹ ਸਕੂਲ ਦੇ ਵਿੱਚੋਂ ਬੇਟੀ ਨੇ 10 12 ਕਲਾਸਾਂ ਪਾਸ ਕੀਤੀਆਂ ਨਗਰ ਸਭਰਾਵਾਂ ਦੀ ਸਾਬਕਾ ਪੰਚਾਇਤ ਮੌਜੂਦਾ ਪੰਚਾਇਤ ਮੋਦਬਾਰ ਵਿਅਕਤੀ ਸਾਡੇ ਵਿੱਚ ਆਣ ਕੇ ਬਰਾਤੀ ਆ ਇਹਨਾਂ ਦਾ ਧੰਨਵਾਦ ਆ ਜੀ ਆ ਮੈਂ ਜਿਹੜੀ ਸਾਡੀ ਬੇਟੀ ਕਰਮਣਕੌਰ ਕਿਤੇ ਸਾਡੇ ਸੈਕਟਰੀ ਪਰਿਵਾਰ ਸਾਡੇ ਨਗਰ ਸਭਰਾ ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ ਸਾਡੇ ਦੇਸ਼ ਸਾਡੇ ਪੰਜਾਬ ਦਾ ਨਾਂ ਚ ਬਕਾਇਆ ਤੇ ਸਿਰ ਉੱਚਾ ਕੀਤਾ ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ ਜੜੀ ਬਾਈ ਜਿਹੜੀ ਬੇਟੀ ਸਭਰਾ ਪਹੁੰਚੀ ਆ ਕੀ ਕਹਿਣਾ ਚਾਹੁੰਦੇ ਹਾਂਜੀ ਬਹੁਤ ਹੀ ਖੁਸ਼ੀ ਵਾਲੇ ਪਾਲਾਚ ਬੇਟੀ ਕਰਮਨਜੀਤ कौर ਕਈ ਦੇਸ਼ਾਂ ਦਾ ਭ੍ਰਮਣ ਕਰਕੇ ਥਾਕੀ ਟੀਮ ਦੇ ਵਿੱਚ ਪਾਰਟਿਸਿਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ ਆਪਣੇ ਬਰਦਾਦੇ ਸਰਦਾਰ ਮੂਲਾ ਸਿੰਘ ਦਾ ਆਪਣੇ ਦਾਦੇ ਸਰਦਾਰ ਕਸ਼ਮੀਰ ਸਿੰਘ ਦਾ ਤੇ ਸਰਦਾਰ ਦਰਬਾਰ ਸਿੰਘ ਦਾ ਪੂਰੇ ਸੈਕਟਰੀ ਪਰਿਵਾਰ ਦਾ ਇਥੇ ਮਾਣ ਵਧਾਇਆ ਵਾ ਉਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਮਾਣ ਵਾ ਪੰਜਾਬ ਦਾ ਮਾਣ ਵਾ ਦੇਸ਼ ਦਾ ਮਾਣ ਵਾ ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦੇਲਦਿਆਂ ਘਰਾਂਿਆਂ ਤੋਂ ਸਵਾਗਤ ਕਰਦਿਆਂ ਕਹਿ ਰਹੇ ਆ ਲੋਕਾਂ ਨੂੰ ਵੀ ਧੀਆਂ ਤੇ ਤਰੇਕਾਂ ਰੌਣਕ ਵੇੜੇ ਦੀ ਧੀਆਂ ਨੂੰ ਬਚਾ ਕੇ ਤਿਆਂ ਨੂੰ ਇਹ ਜੋਗ ਬੜਾਈਆਂ ਇਹ ਵੀ ਜਿਹੜੀਆਂ ਹੌਨਲੇ ਸਮੇਂ ਦੇ ਵਿੱਚ ਮਾਦਾ ਗੁਜਰਕੌਰ ਦੀਆਂ ਵਾਰਸਾਂ ਬਣ ਕੇ ਮਾਦਾ ਭਾਕੌਰ ਦੀਆਂ ਵਾਰਸਾਂ ਬਣ ਕੇ ਦੇਹ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ ਸੋ ਅੱਜ ਪੂਰੇ ਪਰਿਵਾਰ ਨੂੰ ਪੂਰੇ ਸਬਾਜ ਨੂੰ ਪਿੰਡ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦਾ ਆਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਵੀ ਹੌਨਲੇ ਦਿਨਾਂ ਦੇ ਵਿੱਚ ਜਿਹੜੀਆਂ ਬੇਟੀਆਂ ਤੇ ਤਸ਼ੱਦਦ ਹੋ ਰਿਹਾ ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾ ਉਹ ਕਰਮਣਜੀਤ ਵਾਂਗੂ ਤੇ ਇਹਦੇ ਮਾਪਿਆਂ ਵਾਂਗੂ ਆ ਗਾਂ ਤਰਾਂਗ ਪਿਛਾ ਫੇਰਨਾ ਮੋੜੜਾ ਛੇ ਚ ਅਵੇ ਹਵਾਰ ਬਹੁੜ ਨਾ ਹੋਵੀ ਜਨਬੜਾ ਅੱਗੇ ਨੂੰ ਤਰਾਕ ਰੱਖਦੇ ਹੋਇਆ ਹੋਰ ਬਲੰਦੀਆਂ ਨੂੰ ਬੇਟੀ ਸ਼ੂਵੇ ਇਹ ਅਸ਼ੀਰਵਾਦ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਮਨ ਦੇ ਪਾਪ ਨੂੰ ਸਫਟ ਪੈਂਟ ਫਰਾ ਕੀ ਕਹਿਣਾ ਚਾਹੁੰਦੇ ਜੇ ਜਿਹੜੀ ਬੇਟੀ ਹੈ 올림픽 ਦੇ ਵਿੱਚੋਂ ਜਿਹੜੇ ਖੇਡ ਗਏ ਅੱਜ ਸਾਡੀ ਬੇਟੀ ਕਰਮਨਜੀਤ ਕੌਰ ਧੀ ਤਲਵਾਰ ਸਿੰਘ ਦੀ ਬੇਟੀ ਜਿਨ੍ਹਾਂ ਨੇ ਪਿੰਡ ਸੁਭਰਾ ਦਾ ਨਾਮ ਰੋਸ਼ਨ ਕੀਤਾ ਜਿਸ ਤਰ੍ਹਾਂ ਕਿਸ ਟਾਈਮ ਸਰਦਾਰ ਜੋਤਾ ਸਿੰਘ ਪਹਿਲਵਾਨ ਗਿਆਨੀ ਜਨਰੈਲ ਸਿੰਘ ਸੁਭਰਾ ਨੇ ਪਿੰਡ ਸੁਭਰਾ ਦਾ ਨਾਮ ਰੋਸ਼ਨ ਕੀਤਾ ਇਹ ਅੱਜ ਇਤਰਾ ਸਾਡੀ ਬੇਟੀ ਨੇ ਪਿੰਡ ਸੁਭਰਾ ਦਾ ਸਿਰ ਝਾੜ ਦਿੱਤਾ ਜੀ ਹਾਂ ਜੀ ਪਰ ਇਹ ਬੇਟੀ ਇੱਥੇ ਪਹੁੰਚੀ ਹੈ ਕੀ ਕਹਿਣਾ ਚਾਹੀ ਚਾਣ ਜੀ ਤੇ ਕੁਝ ਮੈਂ ਦੱਕ ਜਿੰਦਰ ਸਿੰਘ ਸਾਹਿਬ ਦਾ ਸਰਪੰਚ ਭਰਾ ਅੱਜ ਸੀ ਬੱਸ ਸਟੈਂਡ ਤੇ ਆਪਣੀ ਬੇਟੀ ਕਰਮਨਦੀਪੀ ਜੀ ਨੂੰ ਦਾ ਸਵਾਗਤ ਕਰਨ ਵਾਸਤੇ ਸਾਰਾ ਇਲਾਕਾ ਪਿੰਡ ਦੇ ਮੋਹਤਵਾਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੋਹਤਵਾਰ ਸਾਰੇ ਇਕੱਠੇ ਹੋਏ ਆ ਉਹਦਾ ਕਾਰਨ ਵੀ ਸਾਡੀ ਪਿੰਡ ਦੀ ਇੱਕ ਲੜਕੀ ਜਿਹੜੀ ਹੈ ਕਰਮਨਦੀਪੀ ਔਰ ਇਸ ਨੇ ਹਾਕੀ ਦੇ ਵਿੱਚ ਮਤਲਬ ਜਿਹਦੇ ਵਿੱਚ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਇੱਕ ਟੀਮ ਦੀ ਔਰ ਉਹ ਟੀਮ ਨੇ ਬਾਹਰ ਜਾ ਕੇ ਤਿੰਨ ਮਤਲਬ ਦੇਸ਼ਾਂ ਦੇ ਵਿੱਚ ਜਾ ਕੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਔਰ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ ਇਸ ਤੋਂ ਪਹਿਲਾਂ ਸਾਡੇ ਪਿੰਡ ਦੀਆਂ ਵੀ ਹੋਰ ਬੇਟੀਆਂ ਜਿਹੜੀਆਂ ਸੀਗੀਆਂ ਜਿਨ੍ਹਾਂ ਦੇ ਵਾਰੀ ਵਾਲੇ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਅਸਾਰ ਅਸਾ 12 ਸੇ ਇਕੱਠੇ ਹੋ ਗਏ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਲੜਕੀਆਂ ਜਿਹੜੀਆਂ ਅੱਜ ਬੜੀਆਂ ਵਧੀਆ ਹੋਧਿਆਂ ਦੇ ਪਰਾਜਮਾਨ ਨੇ ਅਸੀਂ ਪਰਮਾਤਮਾ ਗਾੜੀ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਬਹੁਤ ਧੱਕੀਆਂ ਬਖਸ਼ਿਓ ਔਰ ਜਿਹੜੀ ਸਾਡੀ ਕਰਮਨਪ੍ਰੀਤ ਬੇਟੀ ਆ ਇਹ ਬਲੰਦੀਆਂ ਸ਼ੁਭੇ ਸਾਡੇ ਪਿੰਡ ਦਾ ਤੇ ਇਲਾਕੇ ਦਾ ਨਾਮ ਰੋਸ਼ਨ ਕਰੇ ਭਾਗ ਸਿੰਘ ਜੀ ਸਾਹਿਬ ਕਮੈਂਬਰ ਪਟਿਆਲਾ ਜੀਂਹਣਾ ਜਾਉਗਾ ਮੈਂ ਇਹ ਨਹੀਂ ਨਹੀਂ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਨੂੰ ਬਹੁਤ ਪਿਆਰ ਦਿੱਤਾ ਵਾ ਤੇ ਪਹਿਲਾਂ ਵੀ ਸਾਰੇ ਪਿੰਡ ਨੇ ਮੈਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਹੈ ਹਰ ਇੱਕ ਪੀਰ ਛੋਟੇ ਵੱਡੇ ਨੇ ਸਾਰਿਆਂ ਨੇ ਮੋਦਵਾਰਾਂ ਨੇ ਪੰਚਾਇਤ ਨੇ ਤੇ ਸਭ ਨੇ ਮੈਨੂੰ ਬਹੁਤ ਮਾਣ ਦਿੱਤਾ ਅੱਜ ਮੇਰੇ ਪਿੰਡ ਜਿਹੜੇ ਮੇਰੀ ਬੇਟੀ ਪਹੁੰਚੀ ਆ ਖੇਡ ਕੇ ਤੇ ਨਾ ਦੇਸ਼ਕ ਵਿੱਚੋਂ ਤੇ ਉਹਦੇ ਲਈ ਅੱਜ ਪਿੰਡ ਪੰਚਾਇਤ ਨੇ ਸਾਫ ਕਾਮਯੋਦ ਪੰਚਾਇਤ ਤੇ ਮੌਜੂਦਾ ਪੰਚਾਇਤ ਦੇ ਸਾਰੇ ਸਰਪੰਚ ਮੈਂਬਰ ਸਰਬਾਨ ਨੇ ਅੱਜ ਅਡੇ ਸਭਰਾ ਦੇ ਵਿੱਚ ਆਣ ਕੇ ਮੇਰੀ ਬੇਟੀ ਨੂੰ ਹੋਰ ਮਾਨ ਸਨਮਾਨ ਦਿੱਤਾ ਮੈਂ ਸਾਰਿਆਂ ਦਾ ਦਿ ਲੋ ਧੰਨਵਾਦ ਦਿ ਲੋ ਧੰਨਵਾਦ ਕਰਦਾ ਵਾਂ ਤੇ ਸਾਡੇ ਸਾਬਕਾ ਵਿਧਾਇਕ ਸਾਡਾ ਤਾਂ ਅਮਿਤ ਸਿੰਘ ਗਿੱਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਬਹੁਤ ਬਹੁਤ ਵਧਾਈ ਦਿੱਤੀ ਅੱਜ ਵੀ ਉਹਨਾਂ ਨੇ ਜੋ ਪਤਾ ਲੱਗਾ ਉਹਨਾਂ ਨੂੰ ਕਿ ਬੇਟੀ ਆ ਰਹੀ ਹੈ ਤੇ ਅੱਜ ਫੋਨ ਕਰਕੇ ਉਹਨਾਂ ਨੇ ਸਿਰੇ ਵਧਾਈ ਦਿੱਤੀ ਅਤੇ ਧੰਨਵਾਦ ਕੀਤਾ ਵੀ ਮੈਂ ਵੀ ਜਲਦੀ ਇਸ ਪਰਾ ਪਿੰਡ ਵਿੱਚ ਬੇਟੀ ਨੂੰ ਸਨਮਾਨ ਕਰ ਲਈ ਪਹੁੰਚਾਂਗੇ ਤੇ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੈਂ ਜੂਨੀਅਰ ਊਮਨਸ ਵਾਲੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ 10 ਟੂਰ ਕਰਕੇ ਆਈਆਂ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਪਿੰਡ ਪਹੁੰਚ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ-ਬਹੁਤ ਧੰਨਵਾਦ ਮੇਰਾ ਇੰਨਾ ਵਧੀਆ ਵੈਲਕਮ ਕਰਨ ਲਈ ਥੈਂਕ ਯੂ ਥੈਂਕ ਯੂ ਸੋ ਮਚ ਆ ਕਿਹੜੀ-ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤੇ ਕਿਹੜੇ-ਕਿਹੜੇ ਅਸੀਂ ਪਹਿਲਾਂ ਅਰਜנטיਨਾ ਸੀਗੇ ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ ਅਸੀਂ ਤਿੰਨ ਜਗ੍ਹਾ ਤੇ ਖੇਡ ਕੇ ਆਏ ਹਾਂ